ਬਾਬਾ ਫਰੀਦ ਸਾਹਿਬ ਜੀ ਦਾ ਬੜਾ ਪਿਆਰਾ ਬਚਨ ਹੈਗਾ, ਕਹਿੰਦੇ ਵੀ ਫਰੀਦਾ ਅੱਖੀ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨ, ਸ਼ਾਖ ਪਕੰਦੀ ਆਈਆ ਹੋਰ ਕਰੇਂਦੀ ਵੰਨ। ਬੁਢੇਪੇ ਬਾਰੇ ਬਚਨ ਕਰਦੇ, ਕਹਿੰਦੇ ਜਦੋਂ ਬੁਢੇਪਾ ਆ ਜਾਂਦਾ ਵੀ ਸਰੀਰ ਦੇ ਸਾਰੇ ਅੰਗ ਜਿਹੜੇ ਆ ਉਹ ਸਿੱਥਲ ਹੋ ਜਾਂਦੇ ਨੇ, ਢਾਲ ਹੋ ਜਾਂਦੇ ਆ, ਤੇ ਜਿਹੜੀਆਂ ਵਸਤਾਂ ਜਵਾਨੀ ਵਿੱਚ ਮਿੱਠੀਆਂ ਲੱਗਦੀਆਂ ਸੀ, ਚੰਗੀਆਂ ਲੱਗਦੀਆਂ ਸੀ, ਤੇ ਹੁਣ ਉਹੀ ਜਿਹੜੀਆਂ ਸਿਖਾਉਂਦੀਆਂ ਨਹੀਂ ਆ, ਉਹੀ ਭੈੜੀਆਂ ਲੱਗਣ ਲੱਗ ਪਈਆਂ। ਲੋਕਾਂ ਦੀਆਂ ਬਹੁਤ ਗੱਲਾਂ ਸੁਣਨ ਤੋਂ ਵੀ ਜਿਹੜਾ ਮਨ ਹੁਣ ਉਚਾਟ ਹੋਣ ਲੱਗ ਪਿਆ, ਕਿਉਂਕਿ ਜਦੋਂ ਲਾਗੇ ਕੋਈ ਬਹੁਤ ਸਾਰੀਆਂ ਗੱਲਾਂ ਕੋਈ ਕਰਦਾ ਹੈਗਾ ਤੇ ਬੁਢੇਪੇ ਵਿੱਚ ਜਾ ਕੇ ਜਦੋਂ ਅਸਲੀ ਗੱਲ ਦਾ ਗਿਆਨ ਹੋ ਜਾਂਦਾ, ਸਮਝ ਪੈ ਜਾਂਦੀ ਹੈ, ਉਸ ਵਕਤ ਸਾਰੀਆਂ ਗੱਲਾਂ ਵੀ ਜਿਹੜੀਆਂ ਥੋਥੀਆਂ ਲੱਗਣ ਲੱਗ ਪੈਂਦੀਆਂ। ਇੰਝ ਹੁੰਦਾ ਵੀ ਜਿਸ ਤਰ੍ਹਾਂ ਆ ਜੋ ਵੀ ਲੋਕਾਚਾਰੀ ਜਾਂ ਸਾਰਾ ਕੁਝ ਗੱਲਾਂ ਬਾਤਾਂ ਚੱਲ ਰਹੀਆਂ ਹੈਗੀਆਂ, ਇਹ ਸਾਰਾ ਕੁਝ ਸਿਰਦਰਦੀ ਹੈਗੀ ਆ। ਤੇ ਅੱਖਾਂ ਦੀ ਨਿਗਾਹ ਜਿਹੜੀ ਆ ਮੱਧਮ ਪੈ ਜਾਂਦੀ ਹੈਗੀ ਆ। ਕੋਈ ਵੀ ਰੰਗ ਤਮਾਸ਼ੇ ਜਿਹੜੇ ਆ ਹੁਣ ਬਹੁਤੇ ਚੰਗੇ ਨਹੀਂ ਲੱਗਦੇ। ਵੀ ਗੱਲ ਕਾਹਦੀ ਵੀ ਕਹਿੰਦੇ ਸਰੀਰ ਦੀ ਸਾਰੀ ਕਿਰਿਆ ਬਿਲਕੁਲ ਬਦਲ ਜਾਂਦੀ ਹੈ ਤੇ ਪਿਛਲੀਆਂ ਜਿੰਨੀਆਂ ਵੀ ਯਾਦਾਂ ਹੁੰਦੀਆਂ, ਬੀਤ ਚੁੱਕਾ ਸਮਾਂ ਹੁੰਦਾ ਜਿਹੜਾ ਸੁਪਨਿਆਂ ਦੇ ਸਮਾਨ ਹੋ ਕੇ ਰਹਿ ਜਾਂਦਾ ਹੈ। ਕਹਿੰਦੇ ਵੀ ਫਰੀਦਾ ਅੱਖੀ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨ, ਸ਼ਾਖ ਪਕੰਦੀ ਆਈਆ ਹੋਰ ਕਰੇਂਦੀ ਵੰਨ। ਜਿਹੜਾ ਸ਼ਾਖ ਪਕੇਂਦੀ ਆਈਆ ਦਾ ਭਾਵ ਹੈਗਾ ਵੀ ਜਿਹੜਾ ਦੇਹ ਰੂਪ ਡਾਲ ਹੈਗਾ ਨਾ, ਜਿਹੜਾ ਤਣਾ ਜਿਹੜਾ, ਇਹ ਵੀ ਪੱਕ ਗਿਆ, ਵੀ ਹੁਣ ਬਿਰਧ ਹੋ ਗਿਆ, ਭਾਵ ਝੁਰੜੀ ਝੁਰੜੀਆਂ ਪੈ ਗਈਆਂ ਤੇ ਹੁਣ ਕੁਝ ਵੀ ਚੰਗਾ ਨਹੀਂ ਲੱਗਦਾ ਬੁਢੇਪੇ ਦੇ ਵਿੱਚ ਜਾ।